ਫਿਲੌਰ ਨਜ਼ਦੀਕ ਬਾਬਾ ਸਾਹਿਬ ਦੀ ਪ੍ਰਤਿਮਾ ਤੇ SSP ਹਰਵਿੰਦਰ ਸਿੰਘ ਵਿਰਕ ਦਾ ਦੌਰਾ, ਆਜ਼ਾਦੀ ਦਿਵਸ ਲਈ ਸੁਰੱਖਿਆ ਕੜੀ। ਫਿਲੌਰ ਦੇ ਨੇੜਲੇ ਪਿੰਡ ਨੰਗਲ ਵਿੱਚ ਲੱਗੀ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਪ੍ਰਤਿਮਾ ਤੇ ਬੀਤੀ ਦੇਰ ਰਾਤ ਜਲੰਧਰ ਦੇ SSP ਹਰਵਿੰਦਰ ਸਿੰਘ ਵਿਰਕ ਪਹੁੰਚੇ ਅਤੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਉਹਨਾਂ ਦੱਸਿਆ ਕਿ ਪੰਦਰਾਂ ਅਗਸਤ ਦੇ ਮੌਕੇ ਲਈ ਜ਼ਿਲ੍ਹੇ ਵਿੱਚ ਸੁਰੱਖਿਆ ਦੇ ਪੱਕੇ ਪ੍ਰਬੰਧ ਕੀਤੇ ਗਏ ਹਨ। ਆਮ ਨਾਗਰਿਕਾਂ ਵਿੱਚ ਪੁਲਿਸ ਪ੍ਰਤੀ ਭਰੋਸਾ ਤੇ ਸੁਰੱਖਿਆ ਦੀ ਭਾਵਨਾ ਮਜ਼ਬੂਤ ਕਰਨ ਲਈ ਖੁਦ ਫੀਲਡ ਵਿੱਚ ਚੈਕਿੰਗ ਕਰ ਰਹੇ ਹਨ। SSP ਵਿਰਕ ਨੇ ਕਿਹਾ ਕਿ ਡਾਕਟਰ ਅੰਬੇਦਕਰ ਜੀ ਦੀਆਂ ਸਾਰੀਆਂ ਪ੍ਰਤਿਮਾਵਾਂ ਦੀ ਸੁਰੱਖਿਆ ਯਕੀਨੀ ਬਣਾਈ ਗਈ ਹੈ। SSP ਹਰਵਿੰਦਰ ਸਿੰਘ ਵਿਰਕ ਨੇ ਚੇਤਾਵਨੀ ਦਿੱਤੀ ਕਿ ਜੇ ਕੋਈ ਵੀ ਕਾਨੂੰਨ ਦੇ ਖਿਲਾਫ ਗਤੀਵਿਧੀ ਕਰਦਾ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਸਖਤ ਕਾਰਵਾਈ ਕੀਤੀ ਜਾਵੇਗੀ। ਫਿਲੌਰ ਤੋਂ Jot tv news channel ਲਈ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਅਸੀਂ ਜਿਹੜੀ ਹੈਗੀ ਆ ਇੰਡੀਪੈਂਡੈਂਸ ਡੇ ਦੀ ਜਿਹੜੀ ਹੈਗੀ ਆ ਈਵ ਦੇ ਸੰਬੰਧੀ ਜਿਹੜੀਆਂ ਸਾਡੀਆਂ ਤਿਆਰੀਆਂ ਚੱਲ ਰਹੀਆਂ ਨੇ, ਸਿਕਿਉਰਿਟੀ ਦਾ ਜਾਇਜ਼ਾ ਲਿਆ ਜਾ ਰਿਹਾ ਐਂਡ ਆਮ ਨਾਗਰਿਕਾਂ ਦੇ ਵਿੱਚ ਜਿਹੜੀ ਹੈਗੀ ਸਿਕਿਉਰਿਟੀ ਦੀ ਜਿਹੜੀ ਭਾਵਨਾ ਹੈ ਤੇ ਟਰਸਟ ਦੀ ਭਾਵਨਾ ਜਿਹੜੀ ਪੁਲਿਸ ਪ੍ਰਤੀ, ਉਹਨੂੰ ਵਿਸ਼ਵਾਸ ਦੀ ਭਾਵਨਾ ਨੂੰ ਪੈਦਾ ਕਰਨ ਵਾਸਤੇ ਤੇ ਟਰਸਟ ਬਿਲਡ ਅਪ ਕਰਨ ਵਾਸਤੇ ਕਿ ਵੀ ਜਿਹੜੇ ਸਾਡੇ ਸਿਟੀਜ਼ਨ ਨੇ ਉਹ ਸਿਕਿਉਰ ਨੇ ਐਂਡ ਸਾਡੇ ਜਿਹੜੇ ਡਾਕਟਰ ਬੀ ਆਰ ਅੰਬੇਦਕਰ ਦੀਆਂ ਪ੍ਰਤਿਮਾ ਨੇ ਜਾਂ ਹੋਰ ਵਾਈਟਲ ਇੰਸਟਾਲੇਸ਼ਨਸ ਨੇ, ਉਹ ਸਾਰੀਆਂ ਸਿਕਿਉਰ ਨੇ। ਅਸੀਂ ਇਸ ਕਰਕੇ ਮੈਂ ਖੁਦ ਫੀਲਡ ਦੇ ਵਿੱਚ ਅ, ਜਿਹੜਾ ਹੈਗਾ ਸਾਰੀਆਂ ਚੈਕਿੰਗ ਕਰ ਰਿਹਾ। ਤਾਂ ਜਿਵੇਂ ਕਿ ਤੁਸੀਂ ਅੱਜ ਜਾਣਦੇ ਹੋ, ਅੱਜ ਤੇਰਾਂ ਅਗਸਤ ਹੈ, ਤਾਂ ਪਰਸੋਂ ਨੂੰ ਜਿਹੜੀ ਪੰਦਰਾਂ ਅਗਸਤ ਦੀਆਂ ਸੈਲੀਬ੍ਰੇਸ਼ਨਸ ਨੇ। ਸਾਡੀ ਸਾਰੇ ਡਿਸਟ੍ਰਿਕਟ ਦੇ ਵਿੱਚ ਅੱਜ ਜਿਹੜੀ ਜਲੰਧਰ ਰੂਰਲ ਦੇ ਵਿੱਚ ਸਾਢੇ ਪੰਜ ਸੌ ਦੇ ਕਰੀਬ ਜਿਹੜੀ ਨਾਈਟ ਡੋਮੀਨੇਸ਼ਨ ਦੇ ਉੱਤੇ ਫੋਰਸ ਜਿਹੜੀ ਲਾਈ ਹੈ, ਜਿਹਦੇ ਵਿੱਚ ਸਾਡੇ ਤਿੰਨ ਐਸਪੀ ਸਾਹਿਬਾਨ ਬਾਹਰ ਨੇ ਐਂਡ ਸਾਡੇ ਪੰਦਰਾਂ ਜਿਹੜੇ ਹੈਗੇ ਨੇ ਡੀਐਸਪੀ ਰੈਂਕ ਦੇ ਅਫਸਰ ਬਾਹਰ ਨੇ। ਕੁੱਲ ਸਾਢੇ ਪੰਜ ਸੌ ਦੀ ਫੋਰਸ ਜਿਹੜੀ ਹੈਗੀ ਆ ਅਸੀਂ ਸਾਰੇ ਡਿਸਟ੍ਰਿਕਟ ਦੇ ਵਿੱਚ ਡਿਪਲੋਏ ਜਿਹੜੀ ਨਾਈਟ ਡਿਊਟੀ ਲਈ ਕੀਤੀ ਹੋਈ ਆ, ਤਾਂ ਸਾਰਾ ਏਰੀਆ ਨੂੰ ਡੋਮੀਨੇਟ ਜਿਹੜਾ ਹੈਗਾ ਕੀਤਾ ਜਾ ਰਿਹਾ। ਮਾੜੇ ਅਨਸਰ ਜਿਹੜੇ ਹੈਗੇ ਨੇ, ਉਹਨਾਂ ਵਾਸਤੇ ਹੀ ਜਿਹੜੇ ਹੈਗੇ ਅਸੀਂ ਬਾਹਰ ਹੈਗੇ ਆ। ਜੇ ਕੋਈ ਸਾਡੇ ਗੱਲ ਨੋਟਿਸ 'ਚ ਆਉਂਦੀ ਆ ਤਾਂ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ ਐਂਡ ਉਹਨਾਂ ਵਾਸਤੇ ਜਿਹੜੀ ਸਖਤ ਤਾੜਨਾ ਕਿ ਜਿਹੜਾ ਹੈਗਾ ਸਾਡੇ ਤੇ ਜਿਹੜੀ ਇਹ ਕੋਈ ਵੀ ਇਸ ਤਰ੍ਹਾਂ ਦੀ ਗਤੀਵਿਧੀ ਕਰਨ ਜੋ ਕਾਨੂੰਨ ਦੇ ਖਿਲਾਫ ਹੋਵੇ ਤਾਂ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।